ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਵਿਚਾਰ ਕਰਾਂਗੇ ਭਗਤ ਧੰਨਾ ਜੀ ਦੇ ਜੀਵਨ ਉਪਦੇਸ਼ਾਂ ਬਾਰੇ। ਸੰਖੇਪ ਜਿਹੀ ਜਾਣਕਾਰੀ ਆਪਾਂ ਲਵਾਂਗੇ, ਇਸ ਤੋਂ ਬਾਅਦ ਆਪਾਂ ਵਿਸਥਾਰ ਦੇ ਨਾਲ ਇਸ ਟੌਪਿਕ ਤੇ ਸਾਖੀ ਆਪ ਜੀ ਦੇ ਸਨਮੁਖ ਲੈ ਕੇ ਹਾਜ਼ਰ ਹੋਵਾਂਗੇ। ਭਗਤ ਧੰਨਾ ਜੀ ਦਾ ਪ੍ਰਕਾਸ਼ ਚੌਦਾਂ ਸੌ ਪੰਦਰਾਂ ਈਸਵੀ ਨੂੰ ਮੰਨਿਆ ਜਾਂਦਾ ਹੈ। ਆਪ ਜੀ ਦਾ ਜਨਮ ਸਥਾਨ ਪਿੰਡ ਧੁਆਨ, ਇਲਾਕਾ ਟਾਂਕ, ਉਸ ਸਮੇਂ ਦਾ ਰਾਜਪੂਤਾਨਾ, ਤੇ ਆਪ ਜੀ ਦਾ ਕਿੱਤਾ ਜ਼ਿਮੀਂਦਾਰਾ। ਆਪ ਜ਼ਿਮੀਂਦਾਰ ਫੈਮਿਲੀ ਤੋਂ ਬਿਲੋਂਗ ਕਰਦੇ ਹਨ ਅਤੇ ਧੰਨਾ ਜੱਟ ਕਰਕੇ ਵੀ ਇਹਨਾਂ ਨੂੰ ਪੁਕਾਰਿਆ ਜਾਂਦਾ ਹੈ। ਪਰਲੋਕ ਗਮਨ ਆਪ ਜੀ ਦਾ ਚੌਦਾਂ ਸੌ ਪਝੱਤਰ ਈਸਵੀ ਨੂੰ ਮੰਨਿਆ ਜਾਂਦਾ ਹੈ ਅਤੇ ਕੁੱਲ ਆਯੂ ਸੱਠ ਸਾਲ ਹੈ। ਆਪ ਜੀ ਵੱਲੋਂ ਉਚਾਰੇ ਹੋਏ ਚਾਰ ਸ਼ਬਦ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਦਰਜ ਹਨ। ਆਪ ਜੀ ਦੇ ਮੁੱਖ ਉਪਦੇਸ਼ਾਂ ਵਿੱਚ ਹਨ, ਪਰਮਾਤਮਾ ਨੂੰ ਨਿਰਛਲ ਬੁੱਧੀ ਨਾਲ ਸੇਵ ਕੇ ਪ੍ਰਾਪਤ ਕੀਤਾ ਜਾ ਸਕਦਾ ਹੈ। ਪਰਮਾਤਮਾ ਹਰ ਥਾਂ ਹਰੇਕ ਜੀਵ ਦੀ ਪਾਲਣਾ ਕਰਦਾ ਹੈ। ਹੇ ਮਨ, ਨਿਸ਼ਚਿੰਤ ਹੋ ਕੇ ਪ੍ਰਭੂ ਮਾਲਕ ਦਾ ਭਜਨ ਕਰ। ਜੋ ਵੀ ਆਰਥਿਕ ਪਰਮਾਰਥਕ ਲੋੜ ਹੋਵੇ, ਨਿਸੰਗ ਹੋ ਕੇ ਆਪਣੇ ਮਾਲਕ ਪ੍ਰਭੂ ਅੱਗੇ ਅਰਜ਼ ਕਰਨੀ ਚਾਹੀਦੀ ਹੈ। ਪਰਮਾਤਮਾ ਦਿਆਲੂ ਹੈ, ਜੋ ਮੰਗੈ ਠਾਕੁਰ ਆਪਣੇ ਤੇ ਸੋਈ ਸੋਈ ਦੇਵੈ ਦਾ ਆਪਣਾ ਬਿਰਦ ਪਾਲਦਾ ਹੈ। ਇਸ ਲਈ ਮਤ ਰੇ ਜੀ ਡਰਾਹੀ ਦਾ ਧਾਰਨੀ ਬਣਨਾ ਚਾਹੀਦਾ ਹੈ। ਇਹ ਉਪਦੇਸ਼ ਹਨ ਭਗਤ ਧੰਨਾ ਜੀ ਦੇ। ਤੇ ਇਸ ਤੋਂ ਬਾਅਦ ਆਪਾਂ ਵਿਸਥਾਰ ਪੂਰਵਕ ਸਾਖੀ ਛੇਤੀ ਹੀ ਸਰਵਣ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।